ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਬੇਅਦਬੀ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ। ਉੱਥੇ ਹੀ ਰਘਬੀਰ ਸਿੰਘ ਐਸਐਸਪੀ ਰਹੇ ਨੇ ਸਾਬਕਾ, ਉਹਨਾਂ ਦੀ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਆਉਂਦੀ ਹੈ ਤੇ ਉਸ ਤੋਂ ਬਾਅਦ ਅੱਜ ਵਿਰਸਾ ਸਿੰਘ ਵਲਟੋਹਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਜਿਹਦੇ ਚੱਲਦੇ ਉਹਨਾਂ ਨੇ ਖਟੜਾ ਸਾਹਿਬ ਦੇ ਉੱਤੇ ਕੋਈ ਸਵਾਲ ਖੜੇ ਕੀਤੇ ਨੇ। ਨਾਲ ਹੀ ਉਹਨਾਂ ਨੇ ਕਾਂਗਰਸ ਦੇ ਸੀਨੀਅਰ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਦੋਸ਼ ਲਗਾਏ ਨੇ ਉਹਨਾਂ ਦੇ ਉੱਤੇ, ਕਹਿੰਦੇ ਦਬਾਅ ਬਣਾਇਆ ਤੇ ਆਮ ਆਦਮੀ ਪਾਰਟੀ ਇਸ ਤੇ ਸਾਰੀ ਸਿਆਸਤ ਕਰ ਰਹੀ ਹੈ।
ਤੁਹਾਨੂੰ ਅਸੀਂ ਭੇਜ ਵੀ ਦੇਵਾਂਗੇ ਤੇ ਤੁਸੀਂ ਜਿਹੜਾ ਆ ਉਹਦੇ 'ਚ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜਾਊਗਾ। ਹਾਂ, ਤੇ ਹੁਣ ਇਹਦੇ ਵਿੱਚ ਜਿਹੜੀ ਆ ਹਿੰਮਤ ਸਿੰਘ ਕੀ ਕਹਿੰਦਾ ਆ ਕਿ ਮੇਰੇ ਤੇ ਮੈਨੂੰ ਸੁੱਖੀ ਰੰਧਾਵੇ ਦਾ ਤੇ ਜਸਟਿਸ ਰਣਜੀਤ ਸਿੰਘ ਦਾ ਦਬਾਅ ਦੇ ਤਹਿਤ ਮੈਥੋਂ ਜਿਹੜਾ ਐਫੀਡੇਵਿਟ ਦਵਾਇਆ ਗਿਆ, ਜਿਹੜਾ ਉਹ ਕਹਿ ਰਿਹਾ। ਹੁਣ ਤੁਸੀਂ ਦੇਖੋ ਕਿ ਜਦੋਂ ਸਰਕਾਰ ਮਾੜੀ ਤੇ ਆਈ ਹੋਵੇ ਤੇ ਫਿਰ ਸਰਕਾਰ ਹਰ ਹਰਬਾ ਵਰਤਦੀ ਹੈ ਤੇ ਕਈ ਲੋਕ ਉਹਦੇ ਦਬਾਅ 'ਚ ਆ ਜਾਂਦੇ ਨੇ। ਉਹ ਕਹਿੰਦਾ ਕਿ ਅਸੀਂ ਵੀ ਦਬਾਅ 'ਚ ਆ ਗਏ ਸੀ। ਇਹ ਬਿਆਨ ਵੀ ਉਸੇ ਟਾਈਮ ਦਾ ਹੀ ਹੈ, ਥੋੜੇ ਸਮੇਂ ਬਾਅਦ ਦਾ ਹੀ ਹੈ, ਜਦੋਂ ਉਹ ਐਫੀਡੇਵਿਟ ਦੇ ਕੇ ਆਉਂਦਾ ਆ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪ੍ਰਗਟਾਵਾ ਕਰਦਾ ਆ। ਤੇ ਜਿਹੜੀ ਆ ਤੀਜੀ ਵੀਡੀਓ ਹੈ,
ਅਕਾਲੀ ਦਲ ਡਾਇਰੈਕਟਲੀ ਜਥੇਦਾਰਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਤਖਤਾਂ ਨੂੰ ਤੇ ਐਸਜੀਪੀਸੀ ਨੂੰ ਪ੍ਰਭਾਵਿਤ ਕਰਦਾ? ਨਹੀਂ, ਅਕਾਲੀ ਦਲ ਦੀ ਮੇਰੇ ਨਾਲ ਤੇ ਇਸ ਵਿਸ਼ੇ ਤੇ ਕਦੀ ਵਾਸਤੇ ਨਾ ਕੋਈ ਗੱਲ ਹੋਈ। ਮੈਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਨਾਲ ਫਿਰ ਕਰੀ ਜਾ ਰਹੇ ਹੋ। ਤੁਸੀਂ ਉਹਨਾਂ ਦੇ ਪਾਸੋਂ ਜਾ ਕੇ ਪਤਾ ਲੈ ਸਕਦੇ ਹੋ ਕਿ ਉਹਨਾਂ ਨੂੰ ਕਰਦਾ ਕਿ ਨਹੀਂ, ਉਹ ਆਪ ਦੱਸਣਗੇ। ਮੈਨੂੰ ਕੀ ਪਤਾ, ਮੈਨੂੰ ਤਾਂ ਕਦੇ ਕੀਤਾ ਨਹੀਂ ਕਿਸੇ ਨੇ।
ਹੁਣ ਤੁਸੀਂ ਦੇਖੋ ਕਿ ਯਾਦਵਿੰਦਰ ਕਰਫਿਊ ਜਥੇਦਾਰ ਗੁਰਮੁਖ ਸਿੰਘ ਹੋਰਾਂ ਨੂੰ ਸਵਾਲ ਕਰਦਾ ਹੈ ਕਿ ਕਦੇ ਜਥੇਦਾਰਾਂ ਦੇ ਕੰਮ 'ਚ ਸ਼੍ਰੋਮਣੀ ਅਕਾਲੀ ਦਲ ਨੇ ਹਾਂਜੀ ਕੋਈ ਦਖਲਅੰਦਾਜ਼ੀ ਕਰਦੇ ਹੈ? ਉਹਨਾਂ ਨੇ ਕਹਿ ਦਿੱਤਾ ਜੀ ਬਿਲਕੁਲ ਨਹੀਂ, ਬਿਲਕੁਲ ਨਹੀਂ ਕਰਦੇ। ਹਾਂਜੀ, ਹੁਣ ਇੱਕ ਜਥੇਦਾਰ ਜਿਹੜਾ ਆ ਉਹ ਆਪਣੇ ਤੌਰ ਤੇ ਕਹਿ ਰਿਹਾ ਤੇ ਇਹ ਕਹਾਣੀਆਂ ਬਣਾ ਬਣਾ ਕੇ ਨਵੇਂ ਤਰੀਕੇ ਨਾਲ ਪੇਸ਼ ਕਰਦੇ ਹੈ, ਜਿਹਦਾ ਕਿ ਸਾਨੂੰ ਬਹੁਤ ਵੱਡਾ ਇਤਰਾਜ਼ ਹੈ। ਇਹ ਸਾਰੀਆਂ ਜਿਹੜੀਆਂ ਵੀਡੀਓਜ਼ ਨੇ ਤਿੰਨ, ਇਹ ਵੀ ਅਸੀਂ ਤੁਹਾਨੂੰ ਭੇਜ ਦਾਂਗੇ ਤੇ ਆਹ ਜਿਹੜੇ ਡਾਕੂਮੈਂਟ ਨੇ ਇਹ ਵੀ ਅਸੀਂ ਤੁਹਾਨੂੰ ਭੇਜ ਦਿੰਦੇ ਹਾਂ। ਤੇ ਉਹ ਜਿਹੜੀ ਉਹਦੇ ਹਿੰਮਤ ਸਿੰਘ ਵਾਲੀ ਸੀ ਉਹ ਵੀ ਸੁਣਾ ਦੇ। ਹਾਂਜੀ, ਆ ਹਿੰਮਤ ਸਿੰਘ ਇਹ ਚਲੋ
ਪਹਿਲੀ ਆ, ਇਹ ਪਹਿਲੀ ਆ।
ਦੇ ਬੰਦਿਆਂ ਨੇ ਤੇ ਆਪਣਾ ਰਣਜੀਤ ਸਿੰਘ ਕਮਿਸ਼ਨ ਦੇ ਬੰਦਿਆਂ ਨੇ। ਇਹੋ ਹੀ ਮੈਨੂੰ ਦਸ ਤਰੀਕ ਨੂੰ, ਦਸ ਦਸੰਬਰ ਨੂੰ ਇਹਨਾਂ ਨੇ ਫੋਨ ਕੀਤਾ ਕਿ ਤੁਸੀਂ ਗਿਆਰਾਂ ਤਰੀਕ ਨੂੰ ਚੰਡੀਗੜ੍ਹ ਆਓ। ਮੈਂ ਆਇਆ, ਮੈਨੂੰ ਅੱਗੋਂ ਦੀ ਲੈ ਕੇ ਗਏ ਬੱਸ ਸਟੈਂਡ ਤੋਂ, ਫਿਰ ਆਪਣੀ ਗੱਡੀ ਵਿੱਚ ਬਿਠਾ ਕੇ ਉੱਥੇ ਜੋ ਕੁਛ ਵੀ ਸੀ ਇਹਨਾਂ ਲਿਖਤੀ ਤੌਰ ਤੇ ਪਹਿਲਾਂ ਹੀ ਤਿਆਰ ਕੀਤਾ ਹੋਇਆ ਸੀ, ਉਹਦੇ ਉੱਤੇ ਮੇਰੇ ਸਾਈਨ ਕਰਵਾ ਲਏ ਆ। ਮੈਨੂੰ ਪੜ੍ਹਨ ਤੱਕ ਵੀ ਨਹੀਂ ਦਿੱਤਾ ਗਿਆ। ਬਾਅਦ ਵਿੱਚ ਦੋ ਇੰਗਲਿਸ਼ ਤੇ ਇਹਨਾਂ ਨੇ ਕੱਢੇ ਆ ਕਾਗਜ਼ ਵਗੈਰਾ, ਉਹ ਕੱਢੇ ਆ ਤੇ ਉਹਨਾਂ ਉੱਤੇ ਵੀ ਮੇਰੇ ਸਾਈਨ ਕਰਵਾ ਲਏ। ਮੈਂ ਪੁੱਛਿਆ ਕਿ ਇਹਨਾਂ ਇਹਦੇ ਵਿੱਚ ਕੀ ਲਿਖਿਆ, ਕਹਿੰਦੇ ਥੋੜ੍ਹਾ ਜਿਹਾ ਨਿਚੋੜ ਜਿਹਾ ਹੀ ਆ ਰਿਪੋਰਟ ਦਾ, ਹੋਰ ਤਾਂ ਕੱਖ ਹੀ ਨਹੀਂ ਗਾ। ਤੇ ਉਹਨਾਂ ਉੱਤੇ ਮੈਨੂੰ ਕੋਈ ਪਤਾ ਨਹੀਂ, ਕਿਉਂਕਿ ਮੈਨੂੰ ਤਾਂ ਇੰਗਲਿਸ਼ ਆਉਂਦੀ ਨਹੀਂ, ਕੀ ਲਿਖਿਆ ਕੀ ਨਹੀਂ। ਇਸ ਕਰਕੇ ਇਹਦੇ ਨਾਲ ਤੇ ਮੇਰਾ ਕੋਈ ਸੰਬੰਧ ਹੀ ਨਹੀਂ ਹੈਗਾ।
ਤੁਸੀਂ ਸਾਈਨ ਕਿਉਂ ਕੀਤੇ?
ਦਬਾਅ ਨਹੀਂ ਕੀਤੇ ਕਰਾਏ ਗਿਆ ਮੇਰੇ ਕੋਲੋਂ,
ਨਹੀਂ, ਦਬਾਅ ਕਿਹਦਾ ਸੀਗਾ? ਜਸਟਿਸ ਰਣਜੀਤ ਸਿੰਘ ਦਾ ਸੀਗਾ ਜਾਂ ਫਿਰ ਅ, ਇਹਨਾਂ ਦਾ ਸੀਗਾ, ਅ, ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਸੀਗਾ?
ਦੋਨਾਂ ਦਾ ਦਬਾਅ ਸੀ ਮੇਰੇ ਤੇ।
ਤੇ ਕਿਵੇਂ ਤੁਸੀਂ ਅ, ਸੁਖਜਿੰਦਰ ਸਿੰਘ ਰੰਧਾਵਾ ਦੇ ਕੰਟੈਕਟ ਵਿੱਚ ਕਿਵੇਂ ਆਏ?
ਗੁਰਦਾਸਪੁਰ ਦੀ ਜਿਮਨੀ ਇਲੈਕਸ਼ਨ ਸੀ ਜਦੋਂ, ਉਸ ਟਾਈਮ।
ਅੱਛਾ।
ਆ ਸੁਣ ਲਿਆ ਜੀ, ਸੁੱਖੀ ਰੰਧਾਵੇ।
ਅਕਾਲੀ ਦਲ ਡਾਇਰੈਕਟਲੀ ਜਥੇਦਾਰਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਤਖਤਾਂ ਨੂੰ ਤੇ ਐਸਜੀਪੀਸੀ ਨੂੰ ਪ੍ਰਭਾਵਿਤ ਕਰਦਾ ਨਹੀਂ। ਅਕਾਲੀ ਦਲ ਦੀ ਮੇਰੇ ਨਾਲ ਤੇ ਇਸ ਵਿਸ਼ੇ ਤੇ ਕਦੀ ਵਾਸਤੇ ਨਾ ਕੋਈ ਗੱਲ ਹੋਈ। ਮੈਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਨਾਲ ਫਿਰ ਕਰੀ ਜਾ ਰਹੇ ਹੋ। ਤੁਸੀਂ ਉਹਨਾਂ ਦੇ ਪਾਸੋਂ ਜਾ ਕੇ ਪਤਾ ਲੈ ਸਕਦੇ ਹੋ ਕਿ ਉਹਨਾਂ ਨੂੰ ਕਰਦਾ ਕਿ ਨਹੀਂ, ਉਹ ਆਪ ਦੱਸਣਗੇ। ਮੈਨੂੰ ਕੀ ਪਤਾ, ਮੈਨੂੰ ਤਾਂ ਕਦੇ ਕੀਤਾ ਨਹੀਂ ਕਿਸੇ ਨੇ।
ਹੁਣ ਇਹਦੇ ਤੋਂ ਸਭ ਕੁਝ ਸਪਸ਼ਟ ਹੁੰਦਾ ਆ ਕਿ ਅਸਲੀਅਤ ਕੀ ਹੈ। ਤੇ ਮੇਰੇ ਜਿਹੜੇ ਸਵਾਲ ਨੇ ਖੱਟੜਾ ਸਾਹਿਬ ਨੂੰ ਕਿ ਖੱਟੜਾ ਸਾਹਿਬ, ਸਿੱਖ ਨੌਜਵਾਨਾਂ ਦਾ ਖੂਨ ਜੋ ਤੁਹਾਡੇ ਹੱਥਾਂ ਨੂੰ ਲੱਗਾ ਆ, ਉਹ ਲੱਥ ਗਿਆ ਕਿ ਨਹੀਂ ਲੱਥ ਗਿਆ? ਕਾਂਗਰਸ ਨੇ ਸਿਆਸਤ ਕੀਤੀ, ਆਮ ਆਦਮੀ ਪਾਰਟੀ ਨੇ ਸਿਆਸਤ ਕੀਤੀ ਬੇਅਦਬੀ ਤੇ, ਤੁਸੀਂ ਵੀ ਕਰਨ ਦੀ ਕੋਸ਼ਿਸ਼ ਕੀਤੀ, ਕੁੰਵਰ ਵਿਜੇ ਪ੍ਰਤਾਪ ਨੇ ਕੀਤੀ, ਤੇ ਹੋਰ ਕਿੰਨੀ ਕੁ ਕਰਨੀ ਜੇ? ਜੰਮ ਜੰਮ ਕੇ ਕਰੋ, ਪਰ ਘੱਟੋ ਘੱਟ ਅਕਾਲੀ ਦਲ ਨੂੰ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤੇ ਝੂਠ ਬੋਲ ਬੋਲ ਕੇ ਗੁੰਮਰਾਹ ਨਾ ਲੋਕਾਂ ਨੂੰ ਕਰੋ।
ਸੋ ਵਲਟੋਹਾ ਸਾਹਿਬ ਵੱਲੋਂ ਜਿੱਥੇ ਵੀਡੀਓ ਵੀ ਦਿਖਾਈਆਂ ਗਈਆਂ ਨੇ ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਆਮ ਆਦਮੀ ਪਾਰਟੀ ਦੇ ਉੱਤੇ ਜਿੱਥੇ ਵੱਡੇ ਵੱਡੇ ਸਵਾਲ ਖੜੇ ਕੀਤੇ ਗਏ ਨੇ, ਹੁਣ ਵੇਖਣਾ ਹੋਵੇਗਾ ਇਹਨਾਂ ਪਾਰਟੀਆਂ ਵੱਲੋਂ ਇਸ ਦਾ ਕੀ ਸਪਸ਼ਟੀਕਰਨ ਦਿੱਤਾ ਜਾਂਦਾ, ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।